ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਵਿੱਚ ਆਏ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ, ਜਿਸ ਨੇ ਹਜ਼ਾਰਾਂ ਲੋਕ ਬੇਘਰ ਕਰਤੇ, ਲੱਖਾਂ ਏਕੜ ਫਸਲ ਪਾਣੀ ਦੀ ਚਪੇਟ 'ਚ ਆ ਕੇ ਤਬਾਹ ਹੋ ਗਈ। ਤਕਰੀਬਨ ਚੌਦਾਂ ਸੌ ਪਿੰਡ ਪ੍ਰਭਾਵਿਤ ਹੋਏ ਅਤੇ ਸਭ ਤੋਂ ਵੱਧ ਪ੍ਰਭਾਵ ਅਜਨਾਲੇ ਏਰੀਏ ਵਿੱਚ ਦਿਸਿਆ। ਇਸ ਦੇ ਨਾਲ ਹੀ ਕਈ ਲੋਕ ਮਦਦ ਲਈ ਅੱਗੇ ਵੀ ਆਏ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਸੈਲੀਬ੍ਰਿਟੀਆਂ ਵੀ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਸਾਡੇ ਪੰਜਾਬ ਅਤੇ ਬਾਲੀਵੁੱਡ ਦੇ ਅਦਾਕਾਰ ਅਤੇ ਸੈਲੀਬ੍ਰਿਟੀਆਂ ਵੀ ਸ਼ਾਮਲ ਸਨ। ਆਓ ਜਾਣਦੇ ਹਾਂ ਕਿਹੜੇ ਫਿਲਮ ਸਟਾਰ ਨੇ ਜਿਨ੍ਹਾਂ ਨੇ ਪੰਜਾਬ ਦੇ ਇਸ ਮਾੜੇ ਟਾਈਮ ਵਿੱਚ ਪੰਜਾਬ ਦੀ ਬਾਂਹ ਫੜੀ ਅਤੇ ਪੰਜਾਬ ਦੇ ਨਾਲ ਡਟ ਕੇ ਖੜ੍ਹੇ ਨੇ। ਪਹਿਲੇ ਹਨ ਜੀ ਰਣਜੀਤ ਬਾਵਾ। ਰਣਜੀਤ ਬਾਵਾ ਕੈਨੇਡਾ ਤੋਂ ਵੀਡੀਓ ਰਾਹੀਂ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਅਸੀਂ ਅਸੀਂ ਪੰਜਾਬ ਦੇ ਨਾਲ ਡਟ ਕੇ ਖੜ੍ਹੇ ਹਾਂ, ਜਿੰਨਾ ਹੋ ਸਕਿਆ ਅਸੀਂ ਵੱਧ ਤੋਂ ਵੱਧ ਪੰਜਾਬ ਦੀ ਮਦਦ ਕਰ ਰਹੇ ਹਾਂ ਅਤੇ ਇਸ ਦੇ ਨਾਲ ਹੀ ਅਸੀਂ ਪੰਜਾਬ ਵਿੱਚ ਚੈਰਿਟੀ ਸ਼ੋਅ ਵੀ ਲਾਵਾਂਗੇ ਅਤੇ ਜਿੰਨੀ ਵੀ ਉਹਨਾਂ ਦੀ ਕਮਾਈ ਹੋਊਗੀ ਸਾਰੀ ਡੋਨੇਟ ਕਰਾਂਗੇ। ਇਸ ਦੇ ਨਾਲ ਹੀ ਰਣਜੀਤ ਬਾਵਾ ਨੇ ਕੈਨੇਡਾ ਵਿੱਚ ਆਪਣੇ ਪਹਿਲੇ ਸ਼ੋਅ ਦੀ ਸਾਰੀ ਕਮਾਈ ਹੜ੍ਹ ਪੀੜਤਾਂ ਲਈ ਡੋਨੇਟ ਕੀਤੀ। ਦੂਜੇ ਹੈ ਜੀ ਕਰਨ ਔਜਲਾ। ਕਰਨ ਔਜਲਾ ਵੀ ਪੰਜਾਬ ਲਈ ਅੱਗੇ ਆਏ ਤੇ ਉਹਨਾਂ ਨੇ ਫਲੱਡ ਰਿਲੀਫ ਫੰਡ ਭੇਜਿਆ ਤੇ ਇੱਕ ਬੋਟ ਵੀ ਦਿੱਤੀ ਅਤੇ ਟਵੀਟ ਕਰਦੇ ਹੋਏ ਦੱਸਿਆ ਕਿ ਅਸੀਂ ਮਾੜੇ ਹਾਲਾਤਾਂ ਵਿੱਚ ਪੰਜਾਬ ਦੇ ਨਾਲ ਡਟ ਕੇ ਖੜ੍ਹੇ ਹਾਂ। ਤੀਜੇ ਹਨ ਜੀ ਗੁਰੂ ਰੰਧਾਵਾ। ਟਵੀਟ ਕਰਦੇ ਹੋਏ ਦੱਸਿਆ ਕਿ ਅਸੀਂ ਪੰਜਾਬ ਦੇ ਮਾੜੇ ਸਮੇਂ ਵਿੱਚ ਪੰਜਾਬ ਦੇ ਨਾਲ ਖੜ੍ਹੇ ਹਾਂ ਅਤੇ ਗੁਰੂ ਰੰਧਾਵਾ ਨੇ ਆਪਣਾ ਰਿਲੀਫ ਕੈਂਪ ਆਪਣੇ ਪਿੰਡ ਦੇ ਨੇੜੇ ਲਗਾਇਆ ਤਾਂ ਜੋ ਹੜ੍ਹ ਨਾਲ ਅਫੈਕਟਡ ਲੋਕਾਂ ਦੀ ਮਦਦ ਹੋ ਸਕੇ। ਚੌਥੇ ਹਨ ਜੀ ਸੰਜੇ ਦੱਤ। ਸੰਜੇ ਦੱਤ ਨੇ ਵੀ ਟਵੀਟ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਅਸੀਂ ਪੰਜਾਬ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਬਹੁਤ ਨਾਜ਼ੁਕ ਹੈ, ਅਸੀਂ ਅਰਦਾਸ ਕਰਦੇ ਹਾਂ ਕਿ ਜਲਦੀ ਹੀ ਸਭ ਠੀਕ ਹੋਵੇ, ਪੰਜਾਬ ਮੁੜ ਆਪਣੇ ਪੈਰਾਂ ਤੇ ਖੜ੍ਹਾ ਹੋਵੇ, ਅਸੀਂ ਪੰਜਾਬ ਦੀ ਹਰ ਤਰ੍ਹਾਂ ਦੀ ਮਦਦ ਲਈ ਤਿਆਰ ਹਾਂ। ਪੰਜਵੇਂ ਹਨ ਜੀ ਕਪਿਲ ਸ਼ਰਮਾ। ਜਦ ਵੀ ਪੰਜਾਬ ਨੂੰ ਲੋੜ ਪਈ ਹੈ ਤਾਂ ਬੰਬੇ ਤੋਂ ਇਕਲੌਤਾ ਪੰਜਾਬੀ ਹੈ ਜੋ ਪੰਜਾਬ ਦੇ ਨਾਲ ਖੜ੍ਹਾ ਹੋਇਆ, ਉਹ ਹੈ ਜੀ ਕਪਿਲ ਸ਼ਰਮਾ। ਕਪਿਲ ਸ਼ਰਮਾ ਵੀ ਟਵੀਟ ਕਰਦੇ ਹੋਏ ਜਾਣਕਾਰੀ ਦਿੰਦੇ ਹਨ ਕਿ ਅਸੀਂ ਪੰਜਾਬ ਲਈ ਇਸ ਮੁਸ਼ਕਲ ਘੜੀ ਵਿੱਚ ਪੰਜਾਬ ਦੇ ਨਾਲ ਖੜ੍ਹੇ ਹਾਂ ਤੇ ਪੰਜਾਬ ਦੀ ਹਰ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਹਾਂ, ਜਿਸ ਦੀ ਜਾਣਕਾਰੀ ਅਦਾਕਾਰ ਜਸਬੀਰ ਜੱਸੀ ਨੇ ਇੱਕ ਇੰਟਰਵਿਊ ਵਿੱਚ ਦਿੱਤੀ। ਛੇਵੇਂ ਹਨ ਜੀ ਸਤਿੰਦਰ ਸਰਤਾਜ। ਸਤਿੰਦਰ ਸਰਤਾਜ ਵੀ ਹੜ੍ਹ ਵਿੱਚ ਫਸੇ ਲੋਕਾਂ ਦੀ ਮਦਦ ਲਈ ਅੱਗੇ ਆਏ ਅਤੇ ਉਹਨਾਂ ਦੀ ਸਤਿੰਦਰ ਸਰਤਾਜ ਫਾਊਂਡੇਸ਼ਨ ਨੇ ਅਜਨਾਲਾ ਵਿੱਚ ਹੜ੍ਹ ਪੀੜਤ ਲੋਕਾਂ ਲਈ ਰਿਲੀਫ ਫੰਡ ਅਤੇ ਫੂਡ, ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕੀਤਾ ਤਾਂ ਜੋ ਹੜ੍ਹ ਪੀੜਤ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ। ਸੱਤਵੇਂ ਹਨ ਜੀ ਗਿੱਪੀ ਗਰੇਵਾਲ। ਗਿੱਪੀ ਗਰੇਵਾਲ ਵੀ ਹੜ੍ਹ ਪੀੜਤਾਂ ਲਈ ਅੱਗੇ ਆਏ ਅਤੇ ਉਹਨਾਂ ਨੇ ਆਪਣੀ ਟੀਮ ਅਜਨਾਲੇ ਭੇਜੀ, ਜਿਨ੍ਹਾਂ ਨੇ ਹੜ੍ਹ ਦੀ ਚਪੇਟ 'ਚ ਆਏ ਲੋਕਾਂ ਲਈ ਜ਼ਰੂਰੀ ਵਸਤੂਆਂ ਅਤੇ ਪਾਣੀ ਤੇ ਫੂਡ ਸਪਲਾਈ ਕੀਤਾ। ਅੱਠਵੇਂ ਹਨ ਜੀ ਐਮੀ ਵਿਰਕ। ਐਮੀ ਵਿਰਕ ਨੇ ਹੜ੍ਹ ਦੀ ਚਪੇਟ 'ਚ ਆਏ ਦੋ ਸੌ ਘਰਾਂ ਨੂੰ ਅਡਾਪਟ ਕੀਤਾ। ਉਹਨਾਂ ਨੇ ਕਿਹਾ ਸੀ ਅਸੀਂ ਇਹਨਾਂ ਦੋ ਸੌ ਘਰਾਂ ਦੀ ਜ਼ਿੰਮੇਵਾਰੀ ਲੈਂਦੇ ਹਾਂ, ਇਹਨਾਂ ਨੂੰ ਬਣਦੀ ਹਰ ਤਰ੍ਹਾਂ ਦੀ ਜ਼ਰੂਰੀ ਚੀਜ਼ ਮੁਹੱਈਆ ਕਰਾਵਾਂਗੇ ਅਤੇ ਜਿੰਨੀ ਹੋ ਸਕੀ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ ਅਤੇ ਉਹਨਾਂ ਨੇ ਪੰਜਾਬ ਦੇ ਇਹਨਾਂ ਹਾਲਾਤਾਂ ਨੂੰ ਜਲਦੀ ਠੀਕ ਹੋਣ ਦੀ ਕਾਮਨਾ ਕੀਤੀ। ਨੌਵੇਂ ਹਨ ਜੀ ਸੋਨੂ ਸੂਦ। ਸੋਨੂ ਸੂਦ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ ਅਤੇ ਜਿੰਨੀ ਹੋ ਸਕੀ ਅਸੀਂ ਵੱਧ ਤੋਂ ਵੱਧ ਪੰਜਾਬ ਦੀ ਮਦਦ ਲਈ ਤਿਆਰ ਹਾਂ। ਇਸ ਦੇ ਨਾਲ ਹੀ ਲੋਕਾਂ ਨੂੰ ਪੰਜਾਬ ਦੀ ਹੈਲਪ ਕਰਨ ਵਾਸਤੇ ਅੱਗੇ ਆਉਣ ਲਈ ਕਿਹਾ।
ਅਤੇ ਇਸ ਦੇ ਨਾਲ ਸੋਨੂ ਸੂਦ ਨੇ ਵੀ ਰਿਲੀਫ ਫੰਡ ਭੇਜੇ। ਦਸਵੇਂ ਹਨ ਜੀ ਦਿਲਜੀਤ ਦੋਸਾਂਝ। ਦਿਲਜੀਤ ਦੋਸਾਂਝ ਪੰਜਾਬ ਦੀ ਮਦਦ ਲਈ ਡਟ ਕੇ ਖੜੇ ਹੋਏ ਅਤੇ ਦਿਲਜੀਤ ਦੋਸਾਂਝ ਨੇ ਹਾਈਲੀ ਅਫੈਕਟਡ ਦਸ ਪਿੰਡਾਂ ਨੂੰ ਅਡਾਪਟ ਕੀਤਾ ਤੇ ਬਾਕੀ ਐਨ ਜੀ ਓ ਅਤੇ ਲੋਕਲ ਐਡਮਿਨਿਸਟ੍ਰੇਸ਼ਨ ਮਿਲ ਕੇ immediately relief fund, water, medicine ਦੀ ਸਪਲਾਈ ਸ਼ੁਰੂ ਕੀਤੀ ਅਤੇ ਇਸ ਦੇ ਨਾਲ ਹੀ ਹੋਰ ਫਿਲਮੀ ਸਟਾਰ, ਗੀਤਕਾਰ ਅਤੇ ਖਿਡਾਰੀ ਮਦਦ ਲਈ ਅੱਗੇ ਆਏ, ਜਿਨ੍ਹਾਂ ਵਿੱਚੋਂ ਜਸਬੀਰ ਜੱਸੀ, ਇੰਦਰਜੀਤ ਨਿੱਕੂ, ਨਿਮਰਤ ਖਹਿਰਾ, ਜੱਸ ਬਾਜਵਾ, ਕ੍ਰਿਕਟਰ ਯੁਵਰਾਜ ਸਿੰਘ, ਹਰਭਜਨ ਸਿੰਘ, ਸ਼ੁਭਮਨ ਗਿੱਲ ਅਤੇ ਕਈ ਹੋਰ ਸੈਲੀਬ੍ਰਿਟੀਆਂ ਪੰਜਾਬ ਦੇ ਨਾਲ ਇਸ ਮਾੜੇ ਟਾਈਮ ਵਿੱਚ ਖੜੇ ਹੋਏ ਅਤੇ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ। ਸੋ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਵੱਧ ਵੱਧ ਤੋਂ ਵੱਧ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਜ਼ਰੂਰ ਕਰੋ, ਤਾਂ ਜੋ ਰਲ ਮਿਲ ਕੇ ਮੁੜ ਪੰਜਾਬ ਨੂੰ ਪੈਰਾਂ ਸਿਰ ਕਰ ਸਕੀਏ। ਧੰਨਵਾਦ।